ਉਹ ਸੁੱਕਣਗੇ ਹੁਣ, ਸਾਡੇ ਕੱਖ ਹੀ ਹੋਣਗੇ।
ਬਾਈ ਜੀ, ਆ ਘਰ ਆ ਸਾਹਮਣੇ ਮੁੰਡੇ ਦਾ ਆਹ ਵਾਲਾ, ਠੀਕ ਹੈ, ਤੇ ਆਹ ਰੋਡ ਬਣੀ ਵੀ ਹੈ ਜਿਹੜੀ ਸਾਡੀ ਮੰਗ ਰੱਖੀ ਵੀ ਸੀ ਵੀ ਉੱਤੋਂ ਕੰਕਰੀਟ ਪੈਣਾ ਚਾਹੀਦਾ, ਠੀਕ ਹੈ। ਤੇ ਆਹ ਇਹਨਾਂ ਦਾ ਡੌਲਾ ਬਣਿਆ ਵਾ ਪੱਕਾ, ਜਿਹਨੂੰ ਇਹ ਹਾਰਡ ਸ਼ੋਲਡਰ ਕਹਿ ਦਿੰਦੇ ਆ, ਅੰਗਰੇਜ਼ੀ ਬੋਲਦੇ ਆ। ਤੇ ਇੱਥੋਂ ਆਹ ਦੇਖ ਲਓ, ਅੱਜ ਅੱਜ ਵਾਲੇ ਮੀਂਹ ਨਾਲ ਦੋ ਅੱਠ ਚੌਵੀ ਨੂੰ ਇਹਦੇ ਨਾਲ ਆਹ ਦੇਖ ਲਓ ਵੀ ਇਹਨਾਂ ਦਾ ਬੰਦ ਕਰਿਆ ਕਰਾਇਆ ਅੱਜ ਆਹ ਸਾਰਾ ਕੁਝ ਫੇਰ ਉਹ ਬਾਣ 'ਚ ਜਾ ਡਿੱਗਿਆ ਗਾਹਾਂ। ਤੇ ਇਹਨਾਂ ਦੀ ਜੇਸੀਬੀ ਲੰਘ ਕੇ ਗਈ ਆ, ਅਸੀਂ ਉਸ ਚੀਜ਼ ਦੀ ਮੰਨ ਲਾ ਵੀ ਵੀਡੀਓ ਨਹੀਂ ਬਣਾ ਸਕੇ। ਤੇ ਇਹਦਾ ਹੱਲ ਇੱਕੋ ਇੱਕ ਹੱਲ ਆ ਬਸ ਵੀ ਜੇ ਕੰਕਰੀਟ ਪਵੇ ਇਹਦੀ ਸਾਈਡਾਂ ਤੇ। ਇਹ ਕਹਿੰਦੇ ਆ ਘਾਹ ਨਾ ਖੜ ਜੂ ਯਾਰ, ਘਾਹ ਨਾ ਆਹ ਚੀਜ਼ਾਂ ਕਿਵੇਂ ਖੜ ਜਾਣਗੀਆਂ ਯਾਰ? ਵੀਹ ਫੁੱਟ ਉੱਚੀ ਆ ਇਹ, ਲੈ ਕਿਵੇਂ ਖੜ ਜਾਣਗੀਆਂ ਇਹ ਦੱਸੋ। ਲੈ ਆਹ ਮੁਲਾਜ਼ਮ ਆਏ ਖੜੇ ਆ ਸੜਕ ਵਾਲੇ, ਇਹਨਾਂ ਕੋਲੇ ਕੋਈ ਹੱਲ ਨਹੀਂ। ਆਹ ਖੜੇ ਆਏ ਸਾਡੇ ਕੋਲੇ।